ਅੱਜ ਕਿਸਾਨ ਮਜ਼ਦੂਰ ਏਕਤਾ ਯੂਨੀਅਨ ਵੱਲੋਂ ਭੋਗਪੁਰ ਦੇ ਤਹਿਸੀਲ ਦੇ ਵਿੱਚ ਅ, ਬਹੁਤ ਸਾਰੇ ਕਿਸਾਨ ਯੂਨੀਅਨ ਦੇ ਲੋਕ ਇਕੱਠੇ ਹੋਏ, ਬਹੁਤ ਸਾਰੇ ਇਹਨਾਂ ਦੇ ਮੈਂਬਰ ਔਰ ਆਗੂ ਜਿਹੜੇ ਇਕੱਠੇ ਹੋਏ ਆ। ਸਰਕਾਰ ਦੇ ਕੁਛ ਇਹੋ ਜਿਹੇ ਜਿਹੜੇ ਫੈਸਲੇ ਆ, ਉਹਦੇ ਖਿਲਾਫ ਦੇ ਵਿੱਚ ਇਹਨਾਂ ਨਾਲ ਗੱਲਬਾਤ ਕਰਾਂਗੇ ਵੀ ਕਿਹੜੇ ਕਿਹੜੇ ਫੈਸਲੇ ਜਿਹੜੇ ਸਰਕਾਰ ਨੇ ਲਏ, ਜਿਹਦੇ ਖਿਲਾਫ ਦੇ ਵਿੱਚ ਅੱਜ ਅ, ਯੂਨੀਅਨ ਇਕੱਠੀ ਹੋਈ ਆ, ਕੀ ਇਹਨਾਂ ਦਾ ਕਹਿਣਾ ਆ। ਬਹੁਤ ਸਾਰੇ ਆਗੂ ਇਕੱਠੇ, ਉਹਦੇ ਵਿੱਚ ਬਾਬਾ ਬਲਵਿੰਦਰ ਸਿੰਘ ਜੀ ਵੀ ਪਹੁੰਚੇ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਕਹਿਣਾ ਚਾਹੁੰਦੇ ਆ।
ਭੋਗਪੁਰ ਦੇ ਸਮੂਹ ਕਿਸਾਨ ਜਥੇਬੰਦੀਆਂ ਨੇ ਇਕੱਠੇ ਹੋ ਕੇ ਜੋ ਆ ਸੈਂਟਰ ਸਰਕਾਰ ਨੇ ਨਵਾਂ ਖਰੜਾ ਜਿਹੜਾ ਪੰਜਾਬ ਸਰਕਾਰ ਨੂੰ ਭੇਜਿਆ ਜਾਂ ਬਾਕੀ ਸਟੇਟਾਂ ਨੂੰ ਭੇਜਿਆ, ਉਹ ਜਿਹੜਾ ਖਰੜਾ ਜਿਹੜਾ ਤਿੰਨੇ ਪੰਜਾਬ ਦੀਆਂ ਜਾਂ ਹਿੰਦੁਸਤਾਨ ਦੀਆਂ ਕਿਸਾਨ ਜਥੇਬੰਦੀਆਂ ਮਨਜ਼ੂਰ ਨਹੀਂ। ਅੱਜ ਉਹ ਸਾਰੇ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ ਜੋ ਮੋਦੀ ਸਰਕਾਰ ਨੇ ਖਰੜਾ ਭੇਜਿਆ, ਉਹਨੂੰ ਉਹਦੀਆਂ ਕਾਪੀਆਂ ਸਾੜਨ ਲਈ ਅੱਜ ਤਹਿਸੀਲ ਦਫ਼ਤਰ ਵਿੱਚ ਸਾਰੇ ਜਥੇਬੰਦੀਆਂ ਇਕੱਠੀਆਂ ਹੋ ਕੇ ਅੱਜ ਉਹ ਸਾਡੇ ਖਾ ਸਾੜ ਰਹੇ ਹਾਂ। ਮੈਂ ਅੱਜ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਦੋਂ ਤੁਸੀਂ ਸੱਤਾ ਦੇ ਵਿੱਚ ਨਹੀਂ ਸੀ, ਉਦੋਂ ਤੁਸੀਂ ਬੜੇ ਪੱਬਾਂ ਭਾਰ ਸੀ ਵੀ ਅਸੀਂ ਪੰਜ ਮਿੰਟਾਂ ਦੇ ਵਿੱਚ ਐਮਐਸਪੀ ਦੇ ਦਿਆਂਗੇ। ਅੱਜ ਜੇ ਭਗਵੰਤ ਮਾਨ ਜੀ ਤੇਰੀ ਸਰਕਾਰ ਵਿੱਚ ਜਾਣ ਤੇ ਸਪੈਸ਼ਲ ਇਜਲਾਸ ਸੱਦ ਕੇ ਇਸ ਖਰੜੇ ਨੂੰ ਰੱਦ ਕੀਤਾ ਜਾਵੇ, ਉਸ ਇਸ ਖਰਤੇ ਖਰੜੇ ਨੂੰ ਵਾਪਸ ਕੇਂਦਰ ਸਰਕਾਰ ਨੂੰ ਭੇਜਿਆ ਜਾਵੇ, ਤਾਂ ਕਿ ਸਾਨੂੰ ਪੰਜਾਬ ਦੀ ਜਨਤਾ ਨੇ ਪਤਾ ਲੱਗ ਸਕੇ ਮਾਨ ਸਰਕਾਰ ਪੰਜਾਬ ਦੀ ਸਰਕਾਰ ਹੈ। ਪਰ ਨਹੀਂ, ਅੱਜ ਪੰਜਾਬ ਦੀ ਮਾਨ ਸਰਕਾਰ ਵੀ ਸੁੱਤੀ ਹੈ। ਇਸ ਲਈ ਮੈਂ ਸਭ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅੱਜ ਆਵੇ ਖਰੜਾ ਸਾੜ ਕੇ ਜੋ ਅੱਜ ਸਾਡੀਆਂ ਕਿਸਾਨ ਜਥੇਬੰਦੀਆਂ ਸਾਨੂੰ ਨਵਾਂ ਪ੍ਰੋਗਰਾਮ ਦਿੰਦੀਆਂ, ਉਹ ਅਸੀਂ ਜੇ ਭੋਗਪੁਰ ਦਾ ਜਿਹੜਾ ਗਰੁੱਪ ਬਣਿਆ ਵਾ, ਉਹਦੇ ਹਿਸਾਬ ਨਾਲ ਜੋ ਵੀ ਆਉਂਦੀ ਉੱਥੋਂ ਰਾਏ, ਉਹਨੂੰ ਅਸੀਂ ਇਹਨੂੰ ਲਾਗੂ ਕਰਾਂਗੇ ਔਰ ਸਖਤ ਪਹਿਰਾ ਦੇਵਾਂਗੇ।
ਅੱਜ ਜਿਹੜੀ ਸਾਰੇ ਜਥੇਬੰਦੀਆਂ ਇੱਕ ਮੰਚ 'ਤੇ ਜਿਹੜੀਆਂ ਇਕੱਠੀਆਂ ਹੋ ਰਹੀਆਂ ਵਾ, ਲੱਗਦਾ ਕਿ ਮੋਦੀ ਸਰਕਾਰ ਤੇ ਇਹਦਾ ਕੋਈ ਅਸਰ ਪਏਗਾ?
ਦੇਖੋ, ਸਭ ਤੋਂ ਪਹਿਲਾਂ ਤਾਂ ਗੁਰੂ ਮਹਾਰਾਜ ਦੀ ਅਪਾਰ ਬਖਸ਼ਿਸ਼ ਹੋਈ ਆ ਕਿ ਸਾਰੀਆਂ ਜਥੇਬੰਦੀਆਂ ਜਿਹੜੀਆਂ ਆਲ ਇੰਡੀਆ ਦੀਆਂ, ਆਲ ਇੰਡੀਆ, ਪੰਜਾਬ ਨਹੀਂ ਇਕੱਲਾ, ਆਲ ਇੰਡੀਆ ਦਾ ਐਸਕੇਐਮ ਜਿਹੜਾ ਇੱਕ ਮੰਚ ਤੇ ਅੱਜ ਆ ਰਿਹਾ, ਤੁਹਾਡੇ ਸਾਹਮਣੇ ਇੱਕ ਮੰਚ ਤੇ ਦਿਸ ਰਿਹਾ ਹੈ ਨਾ, ਕਿ ਗੁਰੂ ਮਹਾਰਾਜ ਦੀ ਅਪਾਰ ਬਖਸ਼ਿਸ਼ ਹੋਈ ਆ ਇਹਦੇ ਵਿੱਚ। ਦੇਖੋ, ਜਿਹੜੀ ਮੋਦੀ ਸਰਕਾਰ ਦੀ ਗੱਲ ਕਰਦੇ ਆ, ਮੋਦੀ ਸਰਕਾਰ ਕਾਰਪੋਰੇਟ ਘਰਾਣਿਆਂ ਦੀ ਸਰਕਾਰ ਆ ਔਰ ਇਹ ਹਰ ਟਾਈਮ ਜਿਹੜੀ ਆ ਕਾਰਪੋਰੇਟ ਪੱਖੀ ਫੈਸਲੇ ਲੈਂਦੀ ਆ। ਔਰ ਦੇਖੋ, ਜੇ ਉਦੋਂ ਕਾਲੇ ਕਾਨੂੰਨ ਬਣਾ ਕੇ ਭੇਜੇ ਸੀ, ਉਹਨਾਂ ਨੂੰ ਵਾਪਸ ਲਿਆ, ਤੇ ਅੱਜ ਪੂਰੇ ਸੂਬੇ ਨੂੰ, ਇਕੱਲੇ ਇਕੱਲੇ ਸੂਬੇ ਨੂੰ ਉਹਦੀ ਮਾਰਕੀਟਿੰਗ ਲਈ ਖਰੜੇ ਬਣਾਉਣ ਵਾਸਤੇ ਇਕੱਲੀ ਇਕੱਲੀਆਂ ਫਿਰ ਨੋਟੀਫਿਕੇਸ਼ਨ ਜਿਹੜਾ ਉਹ ਕਰ ਦਿੱਤਾ ਗਿਆ ਨਾ, ਜਿਹੜਾ ਕਿ ਬੜਾ ਦੁਖਦਾਈ ਆ, ਜਿਹੜਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਮੰਡੀਕਰਨ ਨੂੰ ਆ ਇੱਥੇ ਦੇ ਨੂੰ ਉਹਨੂੰ ਖਤਮ ਕਰਨ ਲਈ ਤੁਲਿਆ ਹੋਇਆ ਕਿ ਮੰਡੀਕਰਨ ਜਿਹੜਾ ਆ ਉਹ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕਰ ਦਿੱਤਾ ਜਾਵੇ। ਦੇਖੋ, ਗੱਲ ਇਹ ਆ ਕਿ ਜੇਕਰ ਮੰਡੀਕਰਨ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਦੇ ਵਿੱਚ ਜਾਂਦਾ ਤੇ ਅੱਜ ਤੁਸੀਂ ਦੇਖੋ ਕਿ ਅੱਜ ਮੀਡੀਆ ਦੇ ਵਿੱਚ ਬੜਾ ਰੌਲਾ ਪਿਆ ਹੋਇਆ ਕਿ ਮਹਿੰਗਾਈ ਜਿਹੜੀ ਆ ਬਹੁਤ ਜ਼ਿਆਦਾ ਹੋ ਗਈ, ਇੱਕ ਗਰੀਬ ਬੰਦੇ ਨੂੰ ਰੋਟੀ ਖਾਣੀ ਬੜੀ ਔਖੀ ਹੋ ਗਈ, ਚਾਲੀ ਰੁਪਏ ਕਿਲੋ ਅੱਜ ਆਟਾ ਹੋ ਗਿਆ ਹਨਾ। ਉਹ ਕਿਉਂ ਹੋਇਆ? ਕਿਸਾਨ ਨੇ ਤਾਂ ਕਣਕ ਤੇਈ ਸੌ ਨੂੰ ਵੇਚੀ ਨਾ, ਕਿਸਾਨ ਦਾ ਤਾਂ ਕੋਈ ਕਸੂਰ ਨਹੀਂ। ਜੇਕਰ ਸਰਕਾਰ ਨੇ ਕਣਕ ਉਹ ਪੂਰੀ ਪ੍ਰੋਪਰ ਖਰੀਦੀ ਹੁੰਦੀ, ਨਾ ਕਾਰਪੋਰੇਟ ਘਰਾਣਿਆਂ ਦੇ ਪੱਲੇ ਹੁੰਦੀ, ਨਾ ਸਾਡੇ ਅੱਜ ਵੇਅਰ ਹਾਊਸ ਦੇ ਗਡਾਊਨ ਜਿਹੜੇ ਏਡੇ ਏਡੇ ਆ, ਜਿਹੜੀ ਸਭ ਤੋਂ ਵੱਡੀ ਸਾਡੀ ਇਕਾਈ ਸੀ ਉਹ ਰਿਲਾਇੰਸ ਦੇ ਨੂੰ ਨਾ ਵੇਚੇ ਹੁੰਦੇ, ਤੇ ਅੱਜ ਅਨਾਜ ਦੇ ਉੱਤੇ ਸੈਂਟਰ ਗੌਰਮੈਂਟ ਦਾ, ਪੰਜਾਬ ਸਰਕਾਰ ਦਾ ਕਬਜ਼ਾ ਹੁੰਦਾ, ਔਰ ਜਦੋਂ ਭਾਅ ਵੱਧਦੇ ਉਹ ਮਾਰਕੀਟ ਦੇ ਵਿੱਚ ਕਣਕ ਨੂੰ ਸਿੱਟ ਦਿੰਦੇ ਔਰ ਬਿਲਕੁਲ ਜਿਹੜੀ ਆ ਮਹਿੰਗਾਈ ਆ ਉਹਨੂੰ ਕੰਟਰੋਲ ਕਰ ਲੈਂਦੇ। ਅੱਜ ਉਹਨਾਂ ਦੇ ਕੰਟਰੋਲ ਕਰਨ ਤੋਂ ਬਾਹਰ ਆ, ਕਿਉਂਕਿ ਉਹਨਾਂ ਦੇ ਪੱਲੇ ਕੁਛ ਨਹੀਂ ਹੈਗਾ, ਸੈੱਟ ਕੁੱਤੇ ਨਹੀਂ ਸਕਦੇ। ਜਿਵੇਂ ਤਾਂ ਕਹੀ ਜਾ ਰਿਹਾ ਅਖਬਾਰ ਅਖਬਾਰਾਂ 'ਚ ਬਿਆਨ ਲਾਈ ਜਾ ਰਿਹਾ ਅਸੀਂ ਇੰਨੀ ਕਣਕ ਰਿਲੀਜ਼ ਕਰਨੀ ਇੰਨੀ, ਅਜੇ ਤੱਕ ਉਹਨਾਂ ਨੇ ਕਣਕ ਰਿਲੀਜ਼ ਨਹੀਂ ਕੀਤੀ, ਕਿਉਂਕਿ ਉਹਨਾਂ ਕੋਲ ਬਫਰ ਸਟਾਕ ਜੋਗੀ ਵੀ ਕਣਕ ਸਰਕਾਰ ਕੋਲ ਨਹੀਂ ਹੈਗੀ। ਠੀਕ ਹੈ, ਇਸੇ ਕਰਕੇ ਜਿਹੜੀ ਅੱਜ ਸਾਡਾ ਜਿੰਨਾ ਮਜ਼ਦੂਰ ਵਰਗ ਆ, ਸਾਡਾ ਜਿਹੜਾ ਛੋਟਾ ਦੁਕਾਨਦਾਰ ਵਰਗ ਆ, ਉਹ ਬੇਹਿਸਾਬ ਜਿਹੜਾ ਆ ਇਸ ਵੇਲੇ ਲੋੜ ਤੋਂ ਵੱਧ ਮਹਿੰਗਾਈ ਦੀ ਮਾਰ ਝੱਲ ਰਿਹਾ। ਔਰ ਉਹਨਾਂ ਦੀਆਂ ਗੱਲਾਂ ਨੂੰ ਲੈ ਕੇ ਜਿਹੜਾ ਆ ਅੱਜ ਐਸਕੇਐਮ ਜਿਹੜਾ ਆ ਪੂਰਾ ਐਸਕੇਐਮ ਔਰ ਐਸਕੇਐਮ ਜਿਹੜਾ ਗੈਰ ਰਾਜਨੀਤਿਕ ਸੀ, ਉਹਨਾਂ ਦੇ ਸਾਰੇ ਅਲੱਗ-ਅਲੱਗ ਫੋਰਮਾਂ ਦੇ ਉੱਤੋਂ ਲਗਾਤਾਰ ਮੀਟਿੰਗਾਂ ਚੱਲ ਕੇ ਅੱਜ ਉਹ ਰਿਜ਼ਲਟ ਆ ਗਿਆ ਕਿ ਪਿਛਲੇ ਦਿਨ ਜਿਹੜੀ ਮੀਟਿੰਗ ਹੋਈ ਆ ਉਹਦੇ ਵਿੱਚ ਸਾਰਾ ਹੀ ਪੂਰਾ ਇੱਕ ਮੰਚ ਦੇ ਉੱਤੇ ਜਿਹੜੇ ਆ ਉਹ ਸਾਰੇ ਆਗੂ ਜਿਹੜੇ ਆ ਉਹ ਇਕੱਠੇ ਹੋ ਗਏ ਆ ਆਲ ਇੰਡੀਆ ਦੇ, ਔਰ ਬਹੁਤ ਥੋੜ੍ਹੇ ਦਿਨਾਂ ਦੇ ਵਿੱਚ ਜਿਹੜਾ ਅੰਦੋਲਨ ਦਾ ਰੂਪ ਰੇਖਾ ਆ ਨਾ ਉਹਨੂੰ ਬਹੁਤ ਵੱਡੇ ਲੈਵਲ ਦੇ ਉੱਤੇ ਬਣਾ ਕੇ ਔਰ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਵੀ ਜਾਵਾਂਗੇ ਔਰ ਜਾ ਕੇ ਜਿਹੜਾ ਮੋਦੀ ਸਰਕਾਰ ਆ ਉਹਨੂੰ ਦੱਸਾਂਗੇ ਕਿ ਪੰਜਾਬੀ ਕੀ ਹੁੰਦੇ, ਆਲ ਇੰਡੀਆ ਦਾ ਕਿਸਾਨ ਮਜ਼ਦੂਰ ਜਿਹੜਾ ਉਹ ਕੀ ਚੀਜ਼ ਆ, ਕਿ ਤੁਸੀਂ ਸਾਡੇ ਸਿਰਾਂ ਦੇ ਉੱਤੋਂ ਰਾਜ ਕਰਕੇ ਤੇ ਸਾਡਾ ਇਹ ਜਿਹੜਾ ਧੌਣ ਆ ਉਹ ਕਾਰਪੋਰੇਟ ਨੂੰ ਫੜਾ ਰਹੇ ਆ, ਉਹ ਕਿਸੇ ਵੀ ਕੀਮਤ ਦੇ ਵਿੱਚ ਅਸੀਂ ਜਿਹੜੀ ਆ ਉਹਨੂੰ ਨਹੀਂ ਸਹਿਣ ਕਰਾਂਗੇ। ਔਰ ਦੂਜੀ ਗੱਲ ਆ ਕਿ ਜਿਹੜਾ ਪਾਣੀਆਂ ਦੀ ਲੜਾਈ ਆ ਸਾਡੀ ਉਹ ਵੀ ਲੜਾਂਗੇ, ਪਲੱਸ ਜਿਹੜੀ ਬਿਜਲੀ ਬਿੱਲ ਇਹਨਾਂ ਨੇ ਟਵੰਟੀ ਟਵੰਟੀ ਬਣਾ ਕੇ ਲਿਆਂਦਾ ਸੀ, ਜਿਹਦੇ ਵਿੱਚ ਸਾਡੇ ਅੱਜ ਚਿੱਪ ਵਾਲੇ ਮੀਟਰ ਲੱਗਣ ਦਾ ਬੜਾ ਜ਼ੋਰ ਆ ਕਿ ਹਰ ਜਗ੍ਹਾ 'ਤੇ ਚਿੱਪ ਵਾਲੇ ਮੀਟਰ ਲੱਗ ਰਹੇ ਆ, ਉਹਨੂੰ ਵੀ ਮੇਨ ਏਜੰਡੇ ਦੇ ਉੱਤੇ ਲਵਾਂਗੇ। ਔਰ ਜਿਹੜੀ ਕਰਜ਼ਾ ਆ ਸਾਡਾ, ਜਿਹੜਾ ਇਹਨਾਂ ਦੀਆਂ ਗਲਤ ਨੀਤੀਆਂ ਕਰਕੇ ਅੱਜ ਕਿਸਾਨ ਮਜ਼ਦੂਰ ਦੇ ਸਿਰ ਕਰੋੜਾਂ ਰੁਪਈਆਂ ਦਾ ਕਰਜ਼ਾ ਹੋਇਆ, ਉਹ ਕਰਜ਼ਾ ਮਾਫੀ ਕਰਾਉਣ ਲਈ ਵੀ ਜਿਹੜੀ ਆ ਉਹ ਲੰਗੀ ਲੰਮੀ ਲੜਾਈ ਜਿਹੜੀ ਆ ਉਹ ਲੜਾਂਗੇ। ਔਰ ਜਿਹੜੇ ਸਾਡੇ ਮਜ਼ਦੂਰ ਵਰਗ ਦੀਆਂ ਮੰਗਾਂ ਆ, ਜਿਵੇਂ ਨਰੇਗਾ ਦੀ ਦਿਹਾੜੀ ਆ ਜਾਂ ਹੋਰ ਉਹਨਾਂ ਦੀਆਂ ਵੀ ਮੰਗਾਂ ਵਿੱਚ ਮੈਂਸ਼ਨ ਕੀਤੀਆਂ ਹੋਈਆਂ, ਉਹਨਾਂ ਮੰਗਾਂ ਦੇ ਉੱਤੇ ਵੀ ਅਹਿਮ ਵਿਚਾਰਾਂ ਹੋਣਗੀਆਂ ਔਰ ਵਿਚਾਰਾਂ ਕਰਕੇ ਪੂਰੀ ਲੜਾਈ ਅਖੀਰ ਤੱਕ ਲੜਾਂਗੇ ਔਰ ਜਦ ਤੱਕ ਮੋਦੀ ਸਰਕਾਰ ਝੁਕਦੀ ਨਹੀਂ ਉਨੀ ਦੇਰ ਤੱਕ ਜਿਹੜਾ ਆ ਲਗਾਤਾਰ ਸੰਘਰਸ਼ ਜਾਰੀ ਰਹੇਗਾ।
ਇਸ ਸੰਘਰਸ਼ ਆ ਚੁੱਕੀ ਹੈ, ਕੀ ਕਾਰਨ ਕੀ ਹੋ ਸਕਦਾ ਵਾ ਕਿ ਹਾਲੇ ਤੱਕ ਸਰਕਾਰਾਂ ਜਿਹੜੀਆਂ ਕਿ ਆਪਣੇ ਜਿਹੜੀ ਅਹ, ਜਿਹੜੇ ਫੈਸਲੇ ਉਹਨਾਂ ਲਏ ਆ ਉਹ ਤੇ ਅਟਲ ਬੈਠੇ ਪਏ ਆ, ਕੋਈ ਫੈਸਲਾ ਚੇਂਜ ਨਹੀਂ ਕਰ ਰਹੇ?
ਦੇਖੋ ਜੀ, ਕਿਸਾਨ ਪਹਿਲੇ ਵੀ ਜਿਹੜੀ ਲੜਾਈ ਲੜੀ ਆ ਔਰ ਇਹਨਾਂ ਮੰਗਾਂ ਨੂੰ ਮੰਨ ਕੇ ਸਰਕਾਰ ਜਿਹੜੀ ਮੁੱਕਰ ਗਈ, ਉਸ ਤੋਂ ਬਾਅਦ ਡੱਲੇਵਾਲ ਸਾਹਿਬ ਨੇ ਦੁਬਾਰਾ ਅੰਦੋਲਨ ਸ਼ੁਰੂ ਕੀਤਾ, ਜਿਹੜਾ ਕਿ ਚੌਵੀ ਫਰਵਰੀ ਤੇਰਾਂ ਫਰਵਰੀ ਨੂੰ ਅੰਦੋਲਨ ਸ਼ੁਰੂ ਕੀਤਾ ਸੀ ਦੋ ਹਜ਼ਾਰ ਚੌਵੀ 'ਚ, ਤੋਂ ਅੱਜ ਤੱਕ ਚੱਲ ਰਿਹਾ। ਹੁਣ ਉਹ ਮਰਨ ਵਰਤ 'ਤੇ ਬੈਠੇ ਹੋਏ ਆ, ਕਿਉਂਕਿ ਉਹ ਯਾਦ ਕਰਾਉਣ ਨੂੰ ਔਰ ਮੰਗਾਂ ਸਾਰੀਆਂ ਮੰਗਾਂ ਮਨਾਉਣ ਲਈ ਹੀ ਬੈਠੇ ਹੋਏ ਆ। ਪਰ ਸਰਕਾਰ ਪਤਾ ਨਹੀਂ ਕਿਉਂ ਕੁੰਭਕਰਨ ਦੀ ਨੀਂਦ ਸੁੱਤੀ ਪਈ ਆ, ਜਿਹੜੀ ਕਿ ਹਜੇ ਤੱਕ ਟਸ ਤੋਂ ਮਸ ਨਹੀਂ ਹੋਈ। ਪਰ ਜਿਹੜੇ ਜਥੇਬੰਦੀਆਂ ਨੂੰ ਕਈਆਂ ਨੂੰ ਲੱਗਦਾ ਸੀ ਵੀ ਅੰਦੋਲਨ ਸਮੇਂ ਤੋਂ ਪਹਿਲਾਂ ਸ਼ੁਰੂ ਕਰਤਾ, ਹਾਜੇ ਨਹੀਂ ਚਾਹੀਦਾ, ਔਰ ਮੈਂ ਕਿ ਧੰਨਵਾਦ ਕਰਦਾ ਸਾਰੀ ਦੁਨੀਆ ਦਾ ਜਿਨ੍ਹਾਂ ਨੇ ਉਹਨਾਂ ਨੂੰ ਵੀ ਯਾਦ ਕਰਾਇਆ ਕਿ ਜੋ ਅੰਦੋਲਨ ਡੱਲੇ ਡੱਲੇਵਾਲ ਸਾਹਿਬ ਨੇ ਸ਼ੁਰੂ ਕੀਤਾ ਔਰ ਬਿਲਕੁਲ ਸਮੇਂ ਸਿਰ ਕੀਤਾ ਸੀ, ਔਰ ਜਿਹੜੀ ਉਹਦੀ ਕੁਰਬਾਨੀ ਆ ਉਹਨੂੰ ਧਿਆਨ 'ਚ ਰੱਖੋ। ਔਰ ਇਸ ਕਰਕੇ ਸਾਰੀਆਂ ਜਥੇਬੰਦੀਆਂ ਨੂੰ ਨਾਲ ਤੋਰਿਆ ਪਬਲਿਕ ਨੇ, ਔਰ ਪਰਮਾਤਮਾ ਕਿਰਪਾ ਕਰੇ ਹੁਣ ਇਸੇ ਤਰ੍ਹਾਂ ਹੀ ਜੁੜੇ ਰਹਿਣ, ਕਿਉਂਕਿ ਭਾਰਤ ਲੈਵਲ ਦਾ ਨਹੀਂ, ਇੰਡੀਆ ਲੈਵਲ ਦਾ, ਮਤਲਬ ਭਾਰਤ ਲੈਵਲ ਦਾ, ਇੰਡੀਆ ਲੈਵਲ ਦਾ ਜਿਹੜਾ ਕਿ ਅੰਦੋਲਨ ਸ਼ੁਰੂ ਹੋਇਆ ਸੀ ਔਰ ਉਹੀ ਚੱਲ ਰਿਹਾ ਆ, ਤਾਂ ਉਸੇ ਤਰ੍ਹਾਂ ਹੀ ਚੱਲਦਾ ਰਹੇਗਾ, ਔਰ ਜਿਹਦੇ ਵਿੱਚ ਡੱਲੇਵਾਲ ਸਾਹਿਬ ਹੀਰੋ ਸੀ ਤਾਂ ਹੀਰੋ ਰਹਿਣਗੇ। ਧੰਨਵਾਦ।
ਡੱਲੇਵਾਲ ਸਾਹਿਬ ਨੂੰ ਵੀ ਤਕਰੀਬਨ ਅੱਜ ਪੰਤਾਲੀ ਦਿਨ ਤੋਂ ਉੱਪਰ ਹੋ ਚੁੱਕੇ ਆ ਮਰਨ ਵਰਤੇ ਤੇ ਬੈਠੇ, ਸੰਤਾਲੀਵਾਂ ਦਿਨ ਲੱਗ ਗਿਆ ਵਾ, ਪੰਜਾਹ ਦਿਨ ਦੇ ਕਰੀਬ ਹੀ ਆਪਾਂ ਕਹਿ ਦਈਏ, ਕਹਿ ਸਕਦੇ ਹਾਂ ਕਿ ਹੋ ਸਕੇ ਕਿ ਸਰਕਾਰਾਂ ਹਾਲੇ ਤੱਕ ਟਸ ਤੋਂ ਮਾਸੀ ਨਹੀਂ ਹੁੰਦੀਆਂ, ਇਹ ਤੋਂ ਅੱਗੇ ਕੀ?
ਦੇਖੋ ਵੀਰੋ, ਗੱਲ ਇਦਾਂ ਆ ਵੀ ਤੁਸੀਂ ਜੇ ਆਪਣੇ ਹੱਕ ਦੀ ਗੱਲ ਕਰਨੀ ਆ, ਜਾਂ ਤੁਹਾਨੂੰ ਖਾਲਿਸਤਾਨੀ ਕਹਿਣਾ ਕਿਹਾ ਜਾਊਗਾ। ਦੇਖਿਆ ਹੋਣਾ ਤੁਸੀਂ ਅੰਮ੍ਰਿਤਪਾਲ ਡਿਬਰੂਗੜ੍ਹ ਜੇਲ੍ਹ ਤੇ, ਉਹ ਕੀ ਕਹਿੰਦਾ ਸੀ? ਉਹ ਵੀ ਇਹੀ ਲੜਾਈ ਲੜਦਾ ਸੀ। ਉਹ ਵੀ ਉਹ ਵੀ ਇਹ ਕਹਿੰਦਾ ਸੀਗਾ ਕਿ ਸਾਨੂੰ ਵੀ ਜਿਹੜੇ ਸਾਡੇ ਹੱਕ ਜਿਹੜੇ ਸਰਕਾਰ ਨਹੀਂ ਦੇ ਰਹੀ, ਕਿਉਂ ਨਹੀਂ ਦੇ ਰਹੀ? ਵੀ ਇਸ ਕਰਕੇ ਨਹੀਂ ਪੰਜਾਬ ਦੇ ਵਿੱਚੋਂ ਜਵਾਨੀ ਉੱਠੀ ਸੀਗੀ। ਤੇ ਜਿਹੜਾ ਕਿਸਾਨੀ ਦੀ ਗੱਲ ਹੈ, ਜਿਹੜਾ ਡੱਲੇਵਾਲ ਸਾਹਿਬ ਅੱਜ ਮਰਨ ਵਰਤ ਤੇ ਬੈਠੇ ਹੋਆ, ਉਹਨਾਂ ਨੂੰ ਪਤਾ ਕਿ ਜੇ ਅਸੀਂ ਵੈਸੇ ਲੜਾਂਗੇ ਤੇ ਸਾਨੂੰ ਖਾਲਿਸਤਾਨੀ ਕਿਹਾ ਜਾਣਾ, ਤੇ ਜੇ ਅਸੀਂ ਚੁੱਪ ਕਰਕੇ ਇੱਕ ਮੰਗ ਰੱਖਾਂਗੇ ਵੀ ਜੇ ਸਰਕਾਰ ਇਹ ਸਾਨੂੰ ਦੂਸਰੇ ਤਰ੍ਹਾਂ ਦੂਸਰੇ ਤਰੀਕੇ ਨਾਲ ਜਾਣਾ ਵੀ ਅਸੀਂ ਇਸ ਤਰੀਕੇ ਦੇ ਨਾਲ ਵੀ ਜੰਗ ਲੜ ਸਕਦੇ ਆ, ਅਸੀਂ ਇੱਦਾਂ ਵੀ ਏਕਾ ਕਰ ਸਕਦੇ ਆ। ਅੰਮ੍ਰਿਤਪਾਲ ਨੇ ਖਾਲਸਾ ਵੀਰ ਕੱਢੀ ਸੀਗੀ, ਏਕਾ ਹੋ ਗਿਆ ਸੀ ਨਾ ਸਾਰਿਆਂ ਦਾ। ਇਸ ਤਰੀਕੇ ਨਾਲ ਹੀ ਅੱਜ ਡੱਲੇਵਾਲ ਸਾਹਿਬ ਨੇ ਮਰਨ ਵਰਤ ਰੱਖਿਆ ਕਿ ਜੇ ਅਸੀਂ ਡਿਬਰੂਗੜ੍ਹ ਜੇਲ੍ਹ ਨਾਲੋਂ ਵੀ ਅਸੀਂ ਮਰਨ ਵਰਤ ਕਰਕੇ ਅਸੀਂ ਉਹ ਸੱਚਖੰਡ ਦੇ ਵਿੱਚ ਜਾਵਾਂਗੇ ਤੇ ਉਹਦੇ ਵਿੱਚ ਸਾਡੀ ਢੋਈ ਹੋਣੀ। ਇਸ ਕਰਕੇ ਉਹਨਾਂ ਨੇ ਮਰਨ ਵਰਤ ਰੱਖਿਆ। ਤੇ ਅੱਜ ਫੇਰ ਦੇਖੋ ਪੂਰੇ ਪੰਜਾਬ ਕੀ ਬਾਹਰਲੀਆਂ ਸਟੇਟਾਂ ਦੇ ਵਿੱਚ ਵੀ ਏਕਾ ਹੋ ਗਿਆ, ਸਾਰੇ ਜਾਣੇ ਇਕੱਠੇ ਹੋ ਗਏ ਵੀ ਅਸੀਂ ਇੱਕ ਆਪਣਾ ਲੀਡਰ ਨਹੀਂ ਗਵਾਉਣਾ। ਇਹੀ ਸੋਚ ਹੁੰਦੀ ਆ ਹਰੇਕ ਜਣੇ ਦੀ ਕਿ ਆਪਾਂ ਜਿਹੜੇ ਆ, ਦੇਖੋ ਹਰੇਕ ਜਦੋਂ ਘਰੋਂ ਤੁਰਦਾ ਆ, ਜਦੋਂ ਤੁਸੀਂ ਪੰਜਾਬ ਦੀ ਗੱਲ ਕਰੋਗੇ, ਪੰਜਾਬ ਦੀ ਜਵਾਨੀ ਦੀ, ਕਿਸਾਨੀ ਦੀ, ਹਰ ਕੋਈ ਵੀ ਗੱਲ ਕਰੋਗੇ, ਪਾਣੀਆਂ ਦੇ ਮੁੱਦੇ ਤੇ ਗੱਲ ਕਰੋਗੇ, ਤੁਸੀਂ ਦੇਖਿਆ ਹੋਣਾ ਲੁਧਿਆਣੇ ਪਾਣੀਆਂ ਦੇ ਮੁੱਦੇ ਤੇ ਗੱਲ ਹੋਈ ਸੀਗੀ ਤੇ ਉਸ ਵੇਲੇ ਸਰਕਾਰ ਕਿੱਧਰਲੇ ਪਾਸੇ ਭੁਗਤੀ? ਉਹਨਾਂ ਨਾਲ ਭੁਗਤੀ ਜਿਹੜੇ ਪਾਣੀਆਂ ਦੀ ਗੱਲ ਕਰਦੇ ਸੀਗੇ, ਸਰਕਾਰ ਉਲਟ ਪਾਸੇ ਭੁਗਤੀ। ਇਸ ਕਰਕੇ ਵੀਰੋ, ਜਦੋਂ ਤੁਸੀਂ ਕੋਈ ਗੱਲ ਚੰਗੀ ਕਰੋਗੇ ਤੇ ਤੁਹਾਨੂੰ ਸਰਕਾਰ ਦਾ ਸਾਹਮਣਾ ਕਰਨਾ ਪੈਣਾ। ਇਸ ਕਰਕੇ ਡੱਲੇਵਾਲ ਸਾਹਿਬ ਨੇ ਜੋ ਕੀਤਾ ਬਹੁਤ ਵਧੀਆ ਕੀਤਾ, ਮਹਾਰਾਜ ਕਰੇ ਚੜ੍ਹਦੀ ਕਲਾ, ਸਾਰਾ ਏਕਾ ਹੋ ਗਿਆ। ਅਸੀਂ ਚਾਹੁੰਦੇ ਹਾਂ ਕਿ ਜਿਹੜੀ ਸਰਕਾਰ ਇਸ ਵੇਲੇ ਗੁੰਗੀ ਬੋਲੀ ਹੋਈ ਉਹ ਆ, ਉਹ ਸਮਝੇ। ਕੋਈ ਕੋਈ ਗਲਤ ਚੀਜ਼ ਤਾਂ ਨਹੀਂ ਮੰਗ ਰਹੇ ਅਸੀਂ। ਅਸੀਂ ਇਹੀ ਚਾਹੁੰਦੇ ਹਾਂ ਕਿ ਜਿਸ ਧਰਤੀ ਤੇ ਅਸੀਂ ਰਹਿ ਰਹੇ ਹਾਂ, ਸਾਨੂੰ ਵਧੀਆ ਖਾਣਾ ਮਿਲੇ, ਸਾਨੂੰ ਕੁਝ ਮਿਲਾਵਟੀ ਨਾ ਮਿਲੇ, ਤੇ ਸਾਨੂੰ ਪਿਓਰ ਕਿੱਥੋਂ ਮਿਲਣਾ? ਪਿਓਰ ਸਾਨੂੰ ਇੱਕ ਕਿਸਾਨ ਹੀ ਪੈਦਾ ਕਰਕੇ ਦੇ ਸਕਦਾ। ਅਸੀਂ ਮਿਲਾਵਟੀ ਤਾਂ ਸਾਨੂੰ ਸਾਰਾ ਕੁਝ ਹੀ ਮਿਲ ਸਕਦਾ। ਜੇ ਅੱਜ ਕਿਸਾਨਾਂ ਨੇ ਕਿਸਾਨੀ ਕਰਨੀ ਛੱਡਤੀ, ਉਹ ਕਹਿੰਦੇ ਅਸੀਂ ਫਸਲ ਹੀ ਨਹੀਂ ਬੀਜਣੀ, ਦੱਸੋ ਅਸੀਂ ਕੀ ਖਾਵਾਂਗੇ? ਤੁਸੀਂ ਤਾਂ ਉਹੀ ਖਾਣਾ ਜੋ ਸਰਕਾਰਾਂ ਦੇ ਉਹਨਾਂ ਦੇ ਇੱਕ ਘਰਾਣਿਆਂ ਨੇ ਜੋ ਤੁਹਾਨੂੰ ਡੁਪਲੀਕੇਟ ਬਣਾ ਕੇ ਦੇਣਾ। ਅੱਜ ਪਨੀਰ ਨਕਲੀ ਮਿਲ ਰਿਹਾ, ਦੁੱਧ ਨਕਲੀ ਮਿਲਦਾ, ਇੱਥੇ ਤਾਂ ਕਣਕ ਨਕਲੀ ਆ ਗਈ, ਚੌਲ ਨਕਲੀ ਆ ਗਿਆ। ਤੇ ਵੀਰੋ, ਖਾ ਕੇ ਤੁਸੀਂ ਬੈਨੀਫਿਟ ਕਿਹਨਾਂ ਨੂੰ ਦੇਣਾ? ਤੁਸੀਂ ਦੇਣਾ ਹਸਪੀਟਲਾਂ ਨੂੰ। ਹਸਪੀਟਲਾਂ ਦੇ ਜਿਹੜੇ ਵੱਡੇ ਵੱਡੇ ਡਾਕਟਰ ਉਹ ਕਿਹਨਾਂ ਦੇ ਆ? ਉਹ ਇਹ ਵੱਡੇ ਘਰ ਵਾਲਿਆਂ ਦੇ ਹੀ ਆ। ਇਹ ਅਸੀਂ ਉਲਟ ਜੋ ਕਮਾਈ, ਉਹਨਾਂ ਨੂੰ ਪਤਾ ਕਿ ਇਹਨਾਂ ਨੇ ਜੇ ਸਹੀ ਖਾਣਾ ਸ਼ੁਰੂ ਕਰਤਾ, ਇਹਨਾਂ ਨੇ ਬਿਲਕੁਲ ਆਪਣੇ ਆਪ ਆਪਣੇ ਸਿਰ ਮੱਥੇ ਹੋ ਜਾਣਾ, ਪਰ ਇਹਨਾਂ ਨੂੰ ਅਸੀਂ ਉੱਦਾਂ ਨਹੀਂ ਹੋਣ ਦੇਣਾ। ਅਸੀਂ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਹੀ ਰੱਖਣਾ। ਅਸੀਂ ਇਹੀ ਚਾਹੁੰਦੇ ਹਾਂ ਕਿ ਇਹ ਸਰਕਾਰਾਂ ਜਿਹੜੀਆਂ ਆ ਸਾਡੇ ਤੇ ਨੀਤੀਆਂ ਲਿਆਉਂਦੀਆਂ, ਉਹ ਨੀਤੀਆਂ ਨਾ ਲਿਆਉਣ, ਕਿਸਾਨੀ ਨੂੰ ਖੁਸ਼ਹਾਲ ਕਰਨ, ਕਿਸਾਨ ਵਧੀਆ ਫਸਲ ਪੈਦਾ ਕਰਨ, ਉਹਦਾ ਉਹਦਾ ਸਹੀ ਉਹਦਾ ਰੇਟ ਮਿਲੇ, ਤੇ ਉਹ ਜਿਹੜਾ ਆਉਣ ਵਾਲੀ ਜਿਹੜੇ ਸਾਡੀ ਬੱਚੇ ਆ ਜਾਂ ਸਾਡੇ ਬਜ਼ੁਰਗ ਆ, ਉਹਨਾਂ ਨੂੰ ਸ਼ੁੱਧ ਜਿਹੜਾ ਖਾਣਾ, ਦੁੱਧ ਸਹੀ ਮਿਲੇ, ਉਹਨਾਂ ਨੂੰ ਫੂਡ ਸਹੀ ਮਿਲੇ। ਅਸੀਂ ਅਸੀਂ ਕਰਦੇ ਆ ਕਿ ਜੋ ਵੀ ਇਸ ਵੇਲੇ ਏਕਾ ਹੋਣ ਡਿਆ ਆ, ਅਸੀਂ ਕਹਿੰਦੇ ਵੀ ਸਾਰੇ ਤੁਸੀਂ ਸਾਥ ਦਿਓ ਇਹਦਾ ਕਿ ਆਪਾਂ ਜਿਹੜਾ ਇਹ ਕਿਸਾਨੀ ਨੂੰ ਬਚਾ ਸਕੀਏ।
ਬਹੁਤ ਬਹੁਤ ਧੰਨਵਾਦ। ਬਹੁਤ ਸਾਰੇ ਲੋਕ ਤੁਹਾਨੂੰ ਇਸ ਵਕਤ ਲਾਈਵ ਦੇਖ ਰਹੇ ਆ। ਛੱਬੀ ਤਰੀਕ ਨੂੰ ਰੈਲੀ ਕੱਢਣ ਜਾ ਰਹੇ ਆ, ਟਰੈਕਟਰ ਰੈਲੀ ਬਹੁਤ ਵੱਡੀ, ਕਿਵੇਂ ਦੇਖਦੇ ਹੋ?
ਜਿਹੜਾ ਐਸਕੇਐਮ ਦਾ ਔਰ ਸਾਂਝਾ ਇਹ ਜਿਹੜਾ ਸੱਦਾ ਦਿੱਤਾ ਗਿਆ ਹੈ, ਅੱਜ ਵੀ ਸਾਂਝੇ ਸੱਦੇ ਦੇ ਉੱਤੇ ਹੀ ਅਸੀਂ ਸਾਰੇ ਭੋਗਪੁਰ ਬਲਾਕ ਦੇ, ਜਲੰਧਰ ਜ਼ਿਲ੍ਹੇ ਦੇ, ਸਾਰੇ ਪੰਜਾਬ ਦੇ ਔਰ ਆਲ ਇੰਡੀਆ ਦੇ ਜਿਹੜੇ ਕਿ ਕਿਸਾਨੀ ਨੂੰ ਦੇਖ ਰਹੇ ਆ, ਇਹਨਾਂ ਸਾਰਿਆਂ ਨੂੰ ਮੈਂ ਇਹੀ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਸੰਘਰਸ਼ ਪੰਜਾਬ ਦੇ ਹੀ ਯੋਧਿਆਂ ਨੇ ਲੜਿਆ ਔਰ ਪੰਜਾਬ ਦੇ ਹੀ ਯੋਧੇ ਲੜ ਰਹੇ ਆ, ਔਰ ਇਸ ਪੰਜਾਬ ਤੋਂ ਹੀ ਸਾਰਿਆਂ ਨੇ ਸਿੱਖਿਆ ਲਈ ਆ। ਤੁਸੀਂ ਵਰਲਡ ਦੇ ਵਿੱਚ ਦੇਖਿਆ ਹੋਣਾ, ਸਵਿਟਜ਼ਰਲੈਂਡ ਦੇ ਵਿੱਚ ਦੇਖਿਆ ਹੋਣਾ, ਇਟਲੀ ਦੇ ਵਿੱਚ ਦੇਖਿਆ ਹੋਣਾ। ਇਹ ਜਦੋਂ ਤੁਸੀਂ ਪੰਜਾਬ ਤੋਂ ਤੁਰੇ ਸੀਗੇ, ਪੱਚੀ ਤਰੀਕ ਨੂੰ ਤੁਰੇ ਸੀ, ਉਹਦੇ ਤੋਂ ਬਾਅਦ ਹੀ ਤੁਹਾਨੂੰ ਸਿੱਖ ਕੇ ਹੀ ਇਹ ਜਿਹੜਾ ਆਲ ਵਰਲਡ ਨੇ ਜਿਹੜਾ ਕਿਸਾਨੀ ਦਾ ਸੰਘਰਸ਼ ਸ਼ੁਰੂ ਹੋਇਆ। ਕੱਲਾ ਹੁਣ ਪੰਜਾਬ ਦਾ ਨਹੀਂ ਇਹ ਸੰਘਰਸ਼ ਰਹਿ ਗਿਆ, ਕੱਲਾ ਇੱਕ ਭੋਗਪੁਰ ਦਾ ਨਹੀਂ ਰਹਿ ਗਿਆ, ਇਹ ਪੰਜਾਬ ਤੋਂ ਬਾਅਦ ਇੰਡੀਆ ਦਾ। ਇੰਡੀਆ ਦੇ ਵਿੱਚ ਵੀ ਜਿਹੜੇ ਕਿ ਸਟੇਟਾਂ ਦੇ ਵਿੱਚ ਨਹੀਂ ਪਤਾ ਸੀ ਵੀ ਐਮਐਸਪੀ ਹੁੰਦੀ ਕੀ ਆ, ਮੰਡੀ ਹੁੰਦੀ ਕੀ ਆ। ਜਿਸ ਤਰ੍ਹਾਂ ਬਿਹਾਰ ਦੇ ਵਿੱਚ ਚਲੇ ਜਾਓ ਤੁਸੀਂ, ਉੱਥੇ ਮੰਡੀਆਂ ਹੈ ਹੀ ਨਹੀਂ। ਮੰਡੀਕਰਨ ਇਹਨਾਂ ਕੋਆਪਰੇਟਿਵ ਘਰਾਣਿਆਂ ਨੇ ਬਿਲਕੁਲ ਬੰਦ ਕਰ ਦਿੱਤਾ ਔਰ ਪੰਜਾਬ ਔਰ ਹਰਿਆਣੇ ਦਾ ਜਿਹੜਾ ਮੰਡੀਕਰਨ ਸਿਸਟਮ ਸੀ ਬਹੁਤ ਵਧੀਆ, ਇਹਨੂੰ ਹੀ ਤਹਿਸ ਨਹਿਸ ਕਰਨ ਦੇ ਉੱਤੇ ਕੋਆਪਰੇਟਿਵ ਘਰਾਣੇ ਜੁੜੇ ਹੋਏ ਆ। ਔਰ ਉਸੇ ਤਰ੍ਹਾਂ ਹੀ ਜਿਹੜੀਆਂ ਵਰਲਡ ਦੇ ਵਿੱਚ ਡਬਲਿਊ ਐਚ ਓ ਦੀ ਚੱਲ ਰਹੀ ਆ ਸਕੀਮ ਜਿਹੜੀ ਚੱਲ ਰਹੀ ਹੈ ਸਾਰੇ ਪਾਸੇ ਹੀ, ਇਹ ਕੋਆਪਰੇਟਿਵ ਘਰਾਣੇ ਨੂੰ ਤਾਂ ਚੱਕ ਕੇ ਔਰ ਗਰੀਬ ਨੂੰ ਗਰੀਬ ਕਰੀ ਜਾ ਰਹੇ ਆ, ਅਮੀਰ ਨੂੰ ਅਮੀਰ ਕਰੀ ਜਾ ਰਹੇ ਆ। ਤੁਸੀਂ ਦੇਖ ਹੀ ਰਹੇ ਆ ਅੱਜ ਦੇ ਹਾਲਾਤ, ਕਿੱਥੇ ਰੇਟ ਕਿੱਥੇ ਦੇ ਕਿੱਥੇ ਪਹੁੰਚ ਗਏ, ਔਰ ਜਿਹੜਾ ਗਰੀਬ ਆ ਉਹ ਗਰੀਬ ਦਿਨ ਬ ਦਿਨ ਗਰੀਬ ਗਰੀਬ ਹੋ ਰਿਹਾ, ਜਿਹੜਾ ਅਮੀਰ ਆ ਦਿਨ ਬ ਦਿਨ ਕਮਾਈ ਕਰ ਰਿਹਾ। ਸੋ ਸਾ ਤੁਹਾਡੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ, ਜਿਹੜੀ ਸਾਡੀ ਪਲ ਪਲ ਦੀ ਖਬਰ ਤੁਸੀਂ ਆਲ ਵਰਲਡ ਦੇ ਵਿੱਚ ਚਲਾਉਂਦੇ ਆ, ਸਾਡੇ ਐਨ ਆਰ ਆਈ ਵੀਰ ਦੇਖਦੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਔਰ ਸਾਰੀਆਂ ਜਿੰਨੀਆਂ ਜਥੇਬੰਦੀਆਂ ਭੋਗਪੁਰ ਬਲਾਕ ਦੀਆਂ, ਜਲੰਧਰ ਜ਼ਿਲ੍ਹੇ ਦੀਆਂ ਇੰਨੀਆਂ ਇਕੱਠੀਆਂ ਹੋਈਆਂ, ਪੰਜਾਬ ਦੀਆਂ ਇਕੱਠੀਆਂ ਹੋਈਆਂ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਗੁੰਗੀ ਬੋਲੀ ਸਰਕਾਰ ਮੁਰਦਾਬਾਦ, ਗੁੰਗੀ ਬੋਲੀ ਸਰਕਾਰ ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ।
ਖੇਤੀ ਆਰਡੀਨੈਂਸ ਰੱਦ ਕਰੋ, ਰੱਦ ਕਰੋ, ਘੇਰਾ ਖੋਲ ਦਿਓ, ਘੇਰਾ ਖੋਲ ਦਿਓ। ਆਰਡੀਨੈਂਸ ਰੱਦ ਕਰੋ, ਰੱਦ ਕਰੋ, ਰੱਦ ਕਰੋ। ਕਿਸਾਨਾਂ ਦਾ ਏਕਾ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਖੇਤੀ ਆਰਡੀਨੈਂਸ ਰੱਦ ਕਰੋ,
ਮੈਨੂੰ ਲੱਗਦਾ ਤੁਹਾਡੇ ਉਦਾਂ ਹੀ।
ਰੱਦ ਕਰੋ, ਰੱਦ ਕਰੋ, ਰੱਦ ਕਰੋ।
ਝੂਠਾ ਆਰਡੀਨੈਂਸ ਰੱਦ ਕਰੋ, ਰੱਦ ਕਰੋ, ਰੱਦ ਕਰੋ। ਝੂਠਾ ਆਰਡੀਨੈਂਸ ਰੱਦ ਕਰੋ, ਰੱਦ ਕਰੋ, ਰੱਦ ਕਰੋ। ਖੇਤੀ ਆਰਡੀਨੈਂਸ ਰੱਦ ਕਰੋ, ਰੱਦ ਕਰੋ, ਰੱਦ ਕਰੋ। ਝੂਠਾ ਆਰਡੀਨੈਂਸ ਰੱਦ ਕਰੋ, ਰੱਦ ਕਰੋ, ਰੱਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ।
ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਕਿ ਸਰਕਾਰ ਵੱਲੋਂ ਜਿਹੜੇ ਕਾਲੇ ਕਾਨੂੰਨਾਂ ਨੂੰ ਇਹ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਵੱਲੋਂ ਸਾੜਿਆ ਜਾ ਰਿਹਾ ਆ ਔਰ ਨਾਅਰੇ ਲਗਾਏ ਜਾ ਰਹੇ ਆ।
ਮਜ਼ਦੂਰ ਏਕਤਾ।
ਇਸ ਸੰਘਰਸ਼ ਨੂੰ ਲਗਾਤਾਰ ਹੀ ਕਾਫੀ ਲੰਬੇ ਸਮੇਂ ਤੋਂ ਜਿਹੜਾ ਜਾਰੀ ਰੱਖਿਆ ਗਿਆ ਆ।
ਰੱਦ ਕਰੋ, ਰੱਦ ਕਰੋ, ਰੱਦ ਕਰੋ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਬੋਲੇ ਸੋ।